ਦਿਨ ਦਿਹਾੜੇ ਫਿਲੌਰ ਦੇ ਪਿੰਡ ਸੇਲਕੀਆਣਾ ਵਿਖੇ ਇੱਕ ਸਿਰਫਿਰੇ ਆਸ਼ਕ ਨੇ ਆਪਣੀ ਪ੍ਰੇਮਿਕਾ ਦੇ ਘਰ ਤੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਤੇਜ਼ਧਾਰ ਹਥਿਆਰਾਂ ਨਾਲ ਲੈਸ ਹੋ ਕੇ ਹਮਲਾ ਕਰ ਦਿੱਤਾ ਤੇ ਲੜਕੀ ਦੇ ਬਾਪ ਨੂੰ ਬੁਰੀ ਤਰ੍ਹਾਂ ਤੇਜ਼ਧਾਰ ਹਥਿਆਰਾਂ ਦੇ ਨਾਲ ਵੱਢ ਕੇ ਲੜਕੀ ਨੂੰ ਅਗਵਾ ਕਰਕੇ ਫਰਾਰ ਹੋ ਗਏ। ਪ੍ਰਾਪਤ ਵੇਰਵਿਆਂ ਅਨੁਸਾਰ ਫਿਲੌਰ ਦੇ ਕਰੀਬੀ ਪਿੰਡ ਸੇਲਕੀਆਣਾ ਦਾ ਇੱਕ ਨੌਜਵਾਨ ਬੰਟੀ ਪਿੰਡ ਦੀ ਹੀ ਇੱਕ ਲੜਕੀ ਨੂੰ ਕੁਝ ਸਮਾਂ ਪਹਿਲਾਂ ਭਜਾ ਕੇ ਲੈ ਗਿਆ ਸੀ। ਇਸ ਦੌਰਾਨ ਕੁਝ ਸਮਾਂ ਪਾ ਕੇ ਲੜਕੀ ਧਿਰ ਨੇ ਲੜਕੀ ਨੂੰ ਲੱਭ ਲਿਆ ਤੇ ਵਾਪਸ ਘਰ ਲੈ ਆਏ। ਅੱਜ ਇਸੇ ਗੱਲ ਤੋਂ ਗੁੱਸਾਏ ਸਿਰਫਿਰੇ ਆਸ਼ਕ ਬੰਟੀ ਨੇ ਤੈਸ਼ 'ਚ ਆ ਕੇ ਆਪਣੇ ਵੀਹ ਤੋਂ ਪੱਚੀ ਸਾਥੀਆਂ ਨਾਲ ਮਿਲ ਕੇ ਲੜਕੀ ਦੇ ਘਰ ਤੇ ਤੇਜ਼ਧਾਰ ਹਥਿਆਰਾਂ ਨਾਲ ਧਾਵਾ ਬੋਲ ਦਿੱਤਾ। ਉਕਤ ਹਮਲਾਵਰਾਂ ਨੇ ਲੜਕੀ ਦੇ ਬਾਪ ਗੁਰਦਾਵਰ ਸਿੰਘ ਦੀ ਗੱਡੀ ਦੀ ਬੁਰੀ ਤਰ੍ਹਾਂ ਭੰਨ-ਤੋੜ ਕੀਤੀ। ਜਦੋਂ ਲੜਕੀ ਦਾ ਬਾਪ ਗੁਰਦਾਵਰ ਸਿੰਘ ਉਹਨਾਂ ਨੂੰ ਰੋਕਣ ਲਈ ਆਇਆ ਤਾਂ ਤੇਜ਼ਧਾਰ ਹਥਿਆਰਾਂ ਨਾਲ ਲੈਸ ਹਮਲਾਵਰਾਂ ਨੇ ਲੜਕੀ ਦੇ ਬਾਪ ਦੀ ਵੀ ਬੁਰੀ ਤਰ੍ਹਾਂ ਵੱਢ-ਟੁੱਕ ਕਰ ਦਿੱਤੀ ਤੇ ਉਸ ਨੂੰ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ। ਆਪਣੇ ਬਾਪ ਦੀ ਕੁੱਟਮਾਰ ਹੁੰਦੀ ਹੋਈ ਦੇਖ ਕੇ ਦੂਸਰੀ ਮੰਜ਼ਲ ਤੇ ਕੰਮ ਕਰਦੀ ਲੜਕੀ ਨੇ ਰੌਲਾ ਪਾਉਣਾ ਤੇ ਚਿੱਲਾਉਣਾ ਸ਼ੁਰੂ ਕਰ ਦਿੱਤਾ। ਆਪਣੀ ਬਾਂਹ ਪੈਸ਼ ਨਾ ਚੱਲਦੀ ਦੇਖ ਕੇ ਲੜਕੀ ਨੇ ਦੂਸਰੀ ਮੰਜ਼ਲ ਤੋਂ ਛਾਲ ਮਾਰ ਦਿੱਤੀ। ਪਰੰਤੂ ਸਿਰਫਿਰਾ ਆਸ਼ਕ ਤੇ ਉਸਦੇ ਸਾਥੀ ਲੜਕੀ ਦੇ ਬਾਪ ਦੀ ਕੁੱਟਮਾਰ ਕਰਦੇ ਹੋਏ ਲੜਕੀ ਨੂੰ ਵੀ ਜ਼ਖਮੀ ਹਾਲਤ 'ਚ ਗੱਡੀ 'ਚ ਸੁੱਟ ਕੇ ਅਗਵਾ ਕਰਕੇ ਫਰਾਰ ਹੋ ਗਏ। ਗੰਭੀਰ ਰੂਪ 'ਚ ਜ਼ਖਮੀ ਲੜਕੀ ਦੇ ਬਾਪ ਗੁਰਦਾਵਰ ਸਿੰਘ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਦਾਖਲ ਕਰਵਾਇਆ ਗਿਆ, ਜਿੱਥੋਂ ਉਸ ਨੂੰ ਡੀਐਮਸੀ ਹਸਪਤਾਲ ਲੁਧਿਆਣਾ ਰੈਫਰ ਕਰ ਦਿੱਤਾ ਗਿਆ ਹੈ, ਜਿੱਥੇ ਉਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਚੋਣ ਜਾਬਤਾ ਲੱਗੇ ਹੋਣ ਦੇ ਬਾਵਜੂਦ ਵੀ ਇੱਕ ਦਰਜਨ ਤੋਂ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਲੈਸ ਹਮਲਾਵਰਾਂ ਦੁਆਰਾ ਹਮਲਾ ਕਰਨਾ ਪੁਲਿਸ ਪ੍ਰਸ਼ਾਸਨ ਦੇ ਕੰਮਕਾਜ ਤੇ ਵੀ ਨਿਸ਼ਾਨਾ ਸਵਾਲ ਲਗਾਉਂਦਾ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਲੜਕੀ ਦੀ ਮਾਂ ਪਿੰਡ ਦੀ ਮੌਜੂਦਾ ਸਰਪੰਚ ਹੈ। ਘਟਨਾ ਦੀ ਸੂਚਨਾ ਮਿਲਦਿਆਂ ਹੀ ਏਐਸਆਈ ਸੁਖਦੇਵ ਸਿੰਘ, ਚੌਂਕੀ ਇੰਚਾਰਜ ਲਸਾੜਾ ਸਮੇਤ ਪੁਲਿਸ ਪਾਰਟੀ ਘਟਨਾ ਸਥਾਨ ਤੇ ਪਹੁੰਚ ਗਏ। ਏਐਸਆਈ ਸੁਖਦੇਵ ਸਿੰਘ, ਚੌਂਕੀ ਇੰਚਾਰਜ ਲਸਾੜਾ ਨੇ ਕਿਹਾ ਕਿ ਪੁਲਿਸ ਟੀਮ ਜਾਂਚ 'ਚ ਜੁਟੀ ਹੋਈ ਹੈ ਤੇ ਵਾਰਦਾਤ 'ਚ ਸ਼ਾਮਲ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ।
ਇੱਕ ਸਿਲ ਸਿਲਕਿਆਂ ਨੇ ਲੜਾਈ ਝਗੜਾ ਹੋਇਆ, ਕੀ ਲੱਗਦਾ ਕਿੰਨਾ?
ਹਾਂਜੀ, ਲੜਾਈ ਝਗੜਾ ਹੋਇਆ ਆ। ਉਹਨਾਂ ਦੇ ਅਹ, ਜਿਹੜੇ ਉਹ ਪਹਿਲੋਂ ਇੱਥੇ ਸਿਵਲ ਹਸਪਤਾਲ ਫਿਲੌਰ ਲੈ ਕੇ ਆਏ ਸੀਗੇ, ਹੁਣ ਉਹਨੂੰ ਜਿਹੜਾ ਆ ਅੱਗੇ ਰੈਫਰ ਕਰ ਦਿੱਤਾ ਆ। ਉਹ ਕਿਹੜੇ ਹਸਪੀਟਲ ਜਾਂਦਾ, ਅਸੀਂ ਉਹਦੇ ਬਿਆਨ ਦਰਜ ਕਰਕੇ ਤੇ ਜਿਹੜੀ ਉਹ ਬਣਦੀ ਕਾਰਵਾਈ ਜਿਹੜੀ ਉਹ ਕਰ ਰਹੇ ਹਾਂ।
ਕੀ ਲੱਗਦਾ ਲੜਾਈ ਕਾਰਨ ਦਾ ਕੀ ਹੈ?
ਲੜਾਈ ਇਹਨਾਂ ਦੇ ਅਮ, ਕੋਈ ਇਹਨਾਂ ਦੀ ਅਹ, ਰੰਜਿਸ਼ ਹੀ ਆ, ਉਹਦੇ ਚੱਲਦੇ ਜਿਹੜੀ ਇਹ ਲੜਾਈ ਹੋਈ ਆ। ਜਿਹੜਾ ਇੱਕ ਬੰਟੀ ਆ ਤੇ ਇੱਕ ਹੋਰ ਆ, ਦੋ ਨਾਲ ਉਹਨਾਂ ਦੇ ਵੀਹ ਪੱਚੀ ਆਦਮੀ ਜਿਹੜੇ ਅੱਜ ਆਏ ਸੀਗੇ, ਤੇ ਜੋ ਵੀ ਉਹਨਾਂ ਦੇ ਬਿਆਨ ਤੋਂ ਸਾਹਮਣੇ ਆਊ, ਉਹਦੇ ਮੁਤਾਬਕ ਜਿਹੜੀ ਕਾਰਵਾਈ ਕਰਾਂਗੇ।
ਦਰਅਸਲ ਇੱਕ ਸਿਲਕਿਆਂ ਤੋਂ ਕੋਈ ਆ ਰਿਹਾ ਮੇਰੇ ਲੜਾਈ ਝਗੜੇ ਦਾ ਮੈਟਰ, ਕੀ ਲੱਗਦਾ ਕਿੱਦਾਂ ਹੋਇਆ?
ਹਾਂਜੀ, ਸਾਡੇ ਕੋਲ ਮਰੀਜ਼ ਜਿਹਦੀ ਉਮਰ ਤਕਰੀਬਨ ਸੰਤਾਲੀ ਸਾਲ ਹੈ, ਲੜਾਈ ਝਗੜੇ ਦਾ ਮਾਮਲਾ ਹੈ।
ਕੀ ਨਾਮ?
ਨਾਮ ਹੈਗਾ ਗੁਰਦਾਵਰ ਸਿੰਘ ਤੇ ਸੇਲਕਿਆਣੇ ਦਾ ਰਹਿਣ ਵਾਲਾ ਹੈ।
ਜੀ।
ਅਹ ਮਰੀਜ਼ ਦੇ ਸਿਰ ਵਿੱਚ ਕਾਫੀ ਸੱਟਾਂ ਲੱਗੀਆਂ, ਤਿੱਖੇ ਹਥਿਆਰਾਂ ਨਾਲ ਸਿਰ ਤੇ ਵਾਰ ਹੋਇਆ।
ਜੀ।
ਅਹ ਅਸੀਂ ਟਾਂਕੇ ਲਗਾ ਸੂਚਰਿੰਗ ਕਰ ਦਿੱਤੀ ਆ ਪੇਸ਼ੈਂਟ ਦੀ ਤੇ ਫਸਟ ਏਡ ਦੇ ਦਿੱਤੀ ਗਈ ਸਾਡੇ ਵੱਲੋਂ। ਹੁਣ ਅੱਗੇ ਫਰਦਰ ਅਗਲੀ ਕਾਰਵਾਈ ਲਈ ਅੱਗੇ ਸੀਟੀ ਸਕੈਨ ਹੋਣੀ, ਉਹਦੇ ਲਈ ਅਸੀਂ ਸਿਵਲ ਹਸਪੀਟਲ ਜਲੰਧਰ ਪੇਸ਼ੈਂਟ ਨੂੰ ਰੈਫਰ ਕਰ ਰਹੇ ਹਾਂ।
ਅੱਛਾ, ਜਲੰਧਰ, ਪੇਸ਼ੈਂਟ ਲੁਧਿਆਣੇ ਦੀ ਜਾ ਰਿਹਾ?
ਹਾਂਜੀ ਹਾਂਜੀ, ਇੱਦਾਂ ਦੇ ਘਰ ਦੇ ਕਹਿੰਦੇ ਅਸੀਂ ਮੈਡੀਕਲ ਕਾਲਜ ਲੁਧਿਆਣਾ ਲੈ ਕੇ ਜਾਣਾ, ਤੇ ਇਹਨਾਂ ਦੇ ਹਾਂਜੀ ਇਹਨਾਂ ਦੀ ਮਨਜ਼ੂਰੀ ਨਾਲ ਆਪਾਂ ਉੱਥੇ ਭੇਜ ਰਹੇ ਹਾਂ, ਰੈਫਰ ਕਰ ਰਹੇ ਹਾਂ।
ਕਿੰਨੇ ਕੁ ਇੰਜਰਡ ਆ ਉਹ?
ਸਿਰ ਵਿੱਚ ਕਾਫੀ ਗੰਭੀਰ ਸੱਟਾਂ ਹੈਗੀਆਂ। ਇਹ ਤਾਂ ਸਿਰ ਦੀ ਬਾਹਰ ਤਾਂ ਜਿਹੜੇ ਟਾਂਕੇ ਲਗਾ ਦਿੱਤੇ ਗਏ ਅਸੀਂ ਸਾਡੇ ਵੱਲੋਂ, ਪਰ ਜਿਹੜੀ ਅੰਦਰੂਨੀ ਸੱਟ ਕਿੰਨੀ ਕੁ, ਉਹ ਸਿਰ ਦੀ ਸਕੈਨ ਤੋਂ ਬਾਅਦ ਹੀ, ਜਿਹੜੀ ਸਿਰ ਦੀ ਸਕੈਨ ਕਰਾਵਾਂਗੇ, ਸੀਟੀ ਸਕੈਨ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿੰਨੀ ਕੁ ਸੱਟ।